ਮਾਨਯੋਗ Punjab ਹਰਿਆਣਾ ਹਾਈ ਕੋਰਟ ਨੇ ਜਦੋਂ ਪਿਛਲੇ ਦਿਨੀ ਇੱਕ ਉਸ ਪਟੀਸ਼ਨ ਦਾ ਨਿਪਟਾਰਾ ਕੀਤਾ ਜਿਹੜੀ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਗੁੰਮਸ਼ੁਦਗੀ ਨੂੰ ਲੈ ਕੇ ਦਰਜ ਕੀਤੀ ਗਈ ਸੀ, ਤਾਂ ਉਹਦੇ ਵਿੱਚ ਹਾਈ ਕੋਰਟ ਨੇ ਇਹ ਗੱਲ ਕਹੀ ਸੀਗੀ ਕਿ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਸੋਲਾਂ ਜਾਣਿਆਂ ਦੇ ਉੱਤੇ ਔਰ ਇੱਕ ਐਸ I T ਦਾ ਗਠਨ ਕੀਤਾ ਗਿਆ ਸੀ। ਉਸ ਐਸ I T ਨੇ ਅੱਜ ਸਵੇਰੇ ਇਸ ਸਾਰੇ ਮਾਮਲੇ ਦੀ ਇੱਕ ਅਹਿਮ ਕੜੀ, ਜਿਹੜਾ ਸੀ ਏ ਹੈ ਸਤਿੰਦਰ ਸਿੰਘ ਕੋਹਲੀ, ਉਹਨੂੰ ਅਰੈਸਟ ਕੀਤਾ। ਚੰਡੀਗੜ੍ਹ ਦੇ ਇੱਕ ਹੋਟਲ ਦੇ ਵਿੱਚ ਉਹ ਹਾਈਡ ਕਰ ਰਿਹਾ ਸੀਗਾ ਪੁਲਿਸ ਨੂੰ, ਕਿਉਂਕਿ ਉਹਦੇ ਗ੍ਰਿਫਤਾਰੀ ਦੇ ਵਾਰੰਟ ਜਾਰੀ ਸੀ ਔਰ ਜਿੰਨੇ ਲੋਕ ਨਾਮਜ਼ਦ ਨੇ ਸੋਲਾਂ ਜਾਣੇ, ਉਹਨਾਂ ਸਭ ਦੀ ਐਲ ਓ ਸੀ ਜਿਹੜੀ ਉਹ ਜਾਰੀ ਕੀਤੀ ਗਈ ਸੀ। ਪੁਲਿਸ ਅੱਗੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਕਰ ਰਹੀ ਆ ਔਰ ਇਸ ਚੀਜ਼ ਦੀ ਉਮੀਦ ਹੈ ਕਿ ਇਹਦੇ ਸੰਬੰਧੀ ਬਹੁਤ ਸਾਰੇ ਖੁਲਾਸੇ ਹੋਣਗੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਡਿਟ ਵੀ ਇਹੀ ਸੀਏ ਕਰਦਾ ਰਿਹਾ। ਮਾਨਯੋਗ Punjab ਹਰਿਆਣਾ ਹਾਈ ਕੋਰਟ ਨੇ ਜਦੋਂ ਪਿਛਲੇ ਦਿਨੀ ਇੱਕ ਉਸ ਪਟੀਸ਼ਨ ਦਾ ਨਿਪਟਾਰਾ ਕੀਤਾ ਜਿਹੜੀ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਗੁੰਮਸ਼ੁਦਗੀ ਨੂੰ ਲੈ ਕੇ ਦਰਜ ਕੀਤੀ ਗਈ ਸੀ, ਤਾਂ ਉਹਦੇ ਵਿੱਚ ਹਾਈ ਕੋਰਟ ਨੇ ਇਹ ਗੱਲ ਕਹੀ ਸੀਗੀ ਕਿ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਸੋਲਾਂ ਜਾਣਿਆਂ ਦੇ ਉੱਤੇ ਔਰ ਇੱਕ ਐਸ I T ਦਾ ਗਠਨ ਕੀਤਾ ਗਿਆ ਸੀ। ਉਸ ਐਸ I T ਨੇ ਅੱਜ ਸਵੇਰੇ ਇਸ ਸਾਰੇ ਮਾਮਲੇ ਦੀ ਇੱਕ ਅਹਿਮ ਕੜੀ, ਜਿਹੜਾ ਸੀ ਏ ਹੈ ਸਤਿੰਦਰ ਸਿੰਘ ਕੋਹਲੀ, ਉਹਨੂੰ ਅਰੈਸਟ ਕੀਤਾ। ਚੰਡੀਗੜ੍ਹ ਦੇ ਇੱਕ ਹੋਟਲ ਦੇ ਵਿੱਚ ਉਹ ਹਾਈਡ ਕਰ ਰਿਹਾ ਸੀਗਾ ਪੁਲਿਸ ਨੂੰ, ਕਿਉਂਕਿ ਉਹਦੇ ਗ੍ਰਿਫਤਾਰੀ ਦੇ ਵਾਰੰਟ ਜਾਰੀ ਸੀ ਔਰ ਜਿੰਨੇ ਲੋਕ ਨਾਮਜ਼ਦ ਨੇ ਸੋਲਾਂ ਜਾਣੇ, ਉਹਨਾਂ ਸਭ ਦੀ ਐਲ ਓ ਸੀ ਜਿਹੜੀ ਉਹ ਜਾਰੀ ਕੀਤੀ ਗਈ ਸੀ। ਪੁਲਿਸ ਅੱਗੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਕਰ ਰਹੀ ਆ ਔਰ ਇਸ ਚੀਜ਼ ਦੀ ਉਮੀਦ ਹੈ ਕਿ ਇਹਦੇ ਸੰਬੰਧੀ ਬਹੁਤ ਸਾਰੇ ਖੁਲਾਸੇ ਹੋਣਗੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਡਿਟ ਵੀ ਇਹੀ ਸੀਏ ਕਰਦਾ ਰਿਹਾ। ਮਾਨਯੋਗ Punjab ਹਰਿਆਣਾ ਹਾਈ ਕੋਰਟ ਨੇ ਜਦੋਂ ਪਿਛਲੇ ਦਿਨੀ ਇੱਕ ਉਸ ਪਟੀਸ਼ਨ ਦਾ ਨਿਪਟਾਰਾ ਕੀਤਾ ਜਿਹੜੀ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਗੁੰਮਸ਼ੁਦਗੀ ਨੂੰ ਲੈ ਕੇ ਦਰਜ ਕੀਤੀ ਗਈ ਸੀ, ਤਾਂ ਉਹਦੇ ਵਿੱਚ ਹਾਈ ਕੋਰਟ ਨੇ ਇਹ ਗੱਲ ਕਹੀ ਸੀਗੀ ਕਿ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਸੋਲਾਂ ਜਾਣਿਆਂ ਦੇ ਉੱਤੇ ਔਰ ਇੱਕ ਐਸ I T ਦਾ ਗਠਨ ਕੀਤਾ ਗਿਆ ਸੀ। ਉਸ ਐਸ I T ਨੇ ਅੱਜ ਸਵੇਰੇ ਇਸ ਸਾਰੇ ਮਾਮਲੇ ਦੀ ਇੱਕ ਅਹਿਮ ਕੜੀ, ਜਿਹੜਾ ਸੀ ਏ ਹੈ ਸਤਿੰਦਰ ਸਿੰਘ ਕੋਹਲੀ, ਉਹਨੂੰ ਅਰੈਸਟ ਕੀਤਾ। ਚੰਡੀਗੜ੍ਹ ਦੇ ਇੱਕ ਹੋਟਲ ਦੇ ਵਿੱਚ ਉਹ ਹਾਈਡ ਕਰ ਰਿਹਾ ਸੀਗਾ ਪੁਲਿਸ ਨੂੰ, ਕਿਉਂਕਿ ਉਹਦੇ ਗ੍ਰਿਫਤਾਰੀ ਦੇ ਵਾਰੰਟ ਜਾਰੀ ਸੀ ਔਰ ਜਿੰਨੇ ਲੋਕ ਨਾਮਜ਼ਦ ਨੇ ਸੋਲਾਂ ਜਾਣੇ, ਉਹਨਾਂ ਸਭ ਦੀ ਐਲ ਓ ਸੀ ਜਿਹੜੀ ਉਹ ਜਾਰੀ ਕੀਤੀ ਗਈ ਸੀ। ਪੁਲਿਸ ਅੱਗੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਕਰ ਰਹੀ ਆ ਔਰ ਇਸ ਚੀਜ਼ ਦੀ ਉਮੀਦ ਹੈ ਕਿ ਇਹਦੇ ਸੰਬੰਧੀ ਬਹੁਤ ਸਾਰੇ ਖੁਲਾਸੇ ਹੋਣਗੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਡਿਟ ਵੀ ਇਹੀ ਸੀਏ ਕਰਦਾ ਰਿਹਾ। ਮਾਨਯੋਗ Punjab ਹਰਿਆਣਾ ਹਾਈ ਕੋਰਟ ਨੇ ਜਦੋਂ ਪਿਛਲੇ ਦਿਨੀ ਇੱਕ ਉਸ ਪਟੀਸ਼ਨ ਦਾ ਨਿਪਟਾਰਾ ਕੀਤਾ ਜਿਹੜੀ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਗੁੰਮਸ਼ੁਦਗੀ ਨੂੰ ਲੈ ਕੇ ਦਰਜ ਕੀਤੀ ਗਈ ਸੀ, ਤਾਂ ਉਹਦੇ ਵਿੱਚ ਹਾਈ ਕੋਰਟ ਨੇ ਇਹ ਗੱਲ ਕਹੀ ਸੀਗੀ ਕਿ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਸੋਲਾਂ ਜਾਣਿਆਂ ਦੇ ਉੱਤੇ ਔਰ ਇੱਕ ਐਸਆਈਟੀ ਦਾ ਗਠਨ ਕੀਤਾ ਗਿਆ ਸੀ। ਉਸ ਐਸਆਈਟੀ ਨੇ ਅੱਜ ਸਵੇਰੇ ਇਸ ਸਾਰੇ ਮਾਮਲੇ ਦੀ ਇੱਕ ਅਹਿਮ ਕੜੀ, ਜਿਹੜਾ ਸੀਏ ਹੈ ਸਤਿੰਦਰ ਸਿੰਘ ਕੋਹਲੀ, ਉਹਨੂੰ ਅਰੈਸਟ ਕੀਤਾ। ਚੰਡੀਗੜ੍ਹ ਦੇ ਇੱਕ ਹੋਟਲ ਦੇ ਵਿੱਚ ਉਹ ਹਾਈਡ ਕਰ ਰਿਹਾ ਸੀਗਾ ਪੁਲਿਸ ਨੂੰ, ਕਿਉਂਕਿ ਉਹਦੇ ਗ੍ਰਿਫਤਾਰੀ ਦੇ ਵਾਰੰਟ ਜਾਰੀ ਸੀ ਔਰ ਜਿੰਨੇ ਲੋਕ ਨਾਮਜ਼ਦ ਨੇ ਸੋਲਾਂ ਜਾਣੇ, ਉਹਨਾਂ ਸਭ ਦੀ ਐਲਓਸੀ ਜਿਹੜੀ ਉਹ ਜਾਰੀ ਕੀਤੀ ਗਈ ਸੀ। ਪੁਲਿਸ ਅੱਗੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਕਰ ਰਹੀ ਆ ਔਰ ਇਸ ਚੀਜ਼ ਦੀ ਉਮੀਦ ਹੈ ਕਿ ਇਹਦੇ ਸੰਬੰਧੀ ਬਹੁਤ ਸਾਰੇ ਖੁਲਾਸੇ ਹੋਣਗੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਡਿਟ ਵੀ ਇਹੀ ਸੀਏ ਕਰਦਾ ਰਿਹਾ। ਮਾਨਯੋਗ Punjab ਹਰਿਆਣਾ ਹਾਈ ਕੋਰਟ ਨੇ ਜਦੋਂ ਪਿਛਲੇ ਦਿਨੀ ਇੱਕ ਉਸ ਪਟੀਸ਼ਨ ਦਾ ਨਿਪਟਾਰਾ ਕੀਤਾ ਜਿਹੜੀ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਗੁੰਮਸ਼ੁਦਗੀ ਨੂੰ ਲੈ ਕੇ ਦਰਜ ਕੀਤੀ ਗਈ ਸੀ, ਤਾਂ ਉਹਦੇ ਵਿੱਚ ਹਾਈ ਕੋਰਟ ਨੇ ਇਹ ਗੱਲ ਕਹੀ ਸੀਗੀ ਕਿ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਸੋਲਾਂ ਜਾਣਿਆਂ ਦੇ ਉੱਤੇ ਔਰ ਇੱਕ ਐਸਆਈਟੀ ਦਾ ਗਠਨ ਕੀਤਾ ਗਿਆ ਸੀ। ਉਸ ਐਸਆਈਟੀ ਨੇ ਅੱਜ ਸਵੇਰੇ ਇਸ ਸਾਰੇ ਮਾਮਲੇ ਦੀ ਇੱਕ ਅਹਿਮ ਕੜੀ, ਜਿਹੜਾ ਸੀਏ ਹੈ ਸਤਿੰਦਰ ਸਿੰਘ ਕੋਹਲੀ, ਉਹਨੂੰ ਅਰੈਸਟ ਕੀਤਾ। ਚੰਡੀਗੜ੍ਹ ਦੇ ਇੱਕ ਹੋਟਲ ਦੇ ਵਿੱਚ ਉਹ ਹਾਈਡ ਕਰ ਰਿਹਾ ਸੀਗਾ ਪੁਲਿਸ ਨੂੰ, ਕਿਉਂਕਿ ਉਹਦੇ ਗ੍ਰਿਫਤਾਰੀ ਦੇ ਵਾਰੰਟ ਜਾਰੀ ਸੀ ਔਰ ਜਿੰਨੇ ਲੋਕ ਨਾਮਜ਼ਦ ਨੇ ਸੋਲਾਂ ਜਾਣੇ, ਉਹਨਾਂ ਸਭ ਦੀ ਐਲਓਸੀ ਜਿਹੜੀ ਉਹ ਜਾਰੀ ਕੀਤੀ ਗਈ ਸੀ। ਪੁਲਿਸ ਅੱਗੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਕਰ ਰਹੀ ਆ ਔਰ ਇਸ ਚੀਜ਼ ਦੀ ਉਮੀਦ ਹੈ ਕਿ ਇਹਦੇ ਸੰਬੰਧੀ ਬਹੁਤ ਸਾਰੇ ਖੁਲਾਸੇ ਹੋਣਗੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਡਿਟ ਵੀ ਇਹੀ ਸੀਏ ਕਰਦਾ ਰਿਹਾ। ਮਾਨਯੋਗ Punjab ਹਰਿਆਣਾ ਹਾਈ ਕੋਰਟ ਨੇ ਜਦੋਂ ਪਿਛਲੇ ਦਿਨੀ ਇੱਕ ਉਸ ਪਟੀਸ਼ਨ ਦਾ ਨਿਪਟਾਰਾ ਕੀਤਾ ਜਿਹੜੀ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਗੁੰਮਸ਼ੁਦਗੀ ਨੂੰ ਲੈ ਕੇ ਦਰਜ ਕੀਤੀ ਗਈ ਸੀ, ਤਾਂ ਉਹਦੇ ਵਿੱਚ ਹਾਈ ਕੋਰਟ ਨੇ ਇਹ ਗੱਲ ਕਹੀ ਸੀਗੀ ਕਿ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਸੋਲਾਂ ਜਾਣਿਆਂ ਦੇ ਉੱਤੇ ਔਰ ਇੱਕ ਐਸਆਈਟੀ ਦਾ ਗਠਨ ਕੀਤਾ ਗਿਆ ਸੀ। ਉਸ ਐਸਆਈਟੀ ਨੇ ਅੱਜ ਸਵੇਰੇ ਇਸ ਸਾਰੇ ਮਾਮਲੇ ਦੀ ਇੱਕ ਅਹਿਮ ਕੜੀ, ਜਿਹੜਾ ਸੀਏ ਹੈ ਸਤਿੰਦਰ ਸਿੰਘ ਕੋਹਲੀ, ਉਹਨੂੰ ਅਰੈਸਟ ਕੀਤਾ। ਚੰਡੀਗੜ੍ਹ ਦੇ ਇੱਕ ਹੋਟਲ ਦੇ ਵਿੱਚ ਉਹ ਹਾਈਡ ਕਰ ਰਿਹਾ ਸੀਗਾ ਪੁਲਿਸ ਨੂੰ, ਕਿਉਂਕਿ ਉਹਦੇ ਗ੍ਰਿਫਤਾਰੀ ਦੇ ਵਾਰੰਟ ਜਾਰੀ ਸੀ ਔਰ ਜਿੰਨੇ ਲੋਕ ਨਾਮਜ਼ਦ ਨੇ ਸੋਲਾਂ ਜਾਣੇ, ਉਹਨਾਂ ਸਭ ਦੀ ਐਲਓਸੀ ਜਿਹੜੀ ਉਹ ਜਾਰੀ ਕੀਤੀ ਗਈ ਸੀ। ਪੁਲਿਸ ਅੱਗੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਕਰ ਰਹੀ ਆ ਔਰ ਇਸ ਚੀਜ਼ ਦੀ ਉਮੀਦ ਹੈ ਕਿ ਇਹਦੇ ਸੰਬੰਧੀ ਬਹੁਤ ਸਾਰੇ ਖੁਲਾਸੇ ਹੋਣਗੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਡਿਟ ਵੀ ਇਹੀ ਸੀਏ ਕਰਦਾ ਰਿਹਾ। ਮਾਨਯੋਗ Punjab ਹਰਿਆਣਾ ਹਾਈ ਕੋਰਟ ਨੇ ਜਦੋਂ ਪਿਛਲੇ ਦਿਨੀ ਇੱਕ ਉਸ ਪਟੀਸ਼ਨ ਦਾ ਨਿਪਟਾਰਾ ਕੀਤਾ ਜਿਹੜੀ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਗੁੰਮਸ਼ੁਦਗੀ ਨੂੰ ਲੈ ਕੇ ਦਰਜ ਕੀਤੀ ਗਈ ਸੀ, ਤਾਂ ਉਹਦੇ ਵਿੱਚ ਹਾਈ ਕੋਰਟ ਨੇ ਇਹ ਗੱਲ ਕਹੀ ਸੀਗੀ ਕਿ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਸੋਲਾਂ ਜਾਣਿਆਂ ਦੇ ਉੱਤੇ ਔਰ ਇੱਕ ਐਸਆਈਟੀ ਦਾ ਗਠਨ ਕੀਤਾ ਗਿਆ ਸੀ। ਉਸ ਐਸਆਈਟੀ ਨੇ ਅੱਜ ਸਵੇਰੇ ਇਸ ਸਾਰੇ ਮਾਮਲੇ ਦੀ ਇੱਕ ਅਹਿਮ ਕੜੀ, ਜਿਹੜਾ ਸੀਏ ਹੈ ਸਤਿੰਦਰ ਸਿੰਘ ਕੋਹਲੀ, ਉਹਨੂੰ ਅਰੈਸਟ ਕੀਤਾ। ਚੰਡੀਗੜ੍ਹ ਦੇ ਇੱਕ ਹੋਟਲ ਦੇ ਵਿੱਚ ਉਹ ਹਾਈਡ ਕਰ ਰਿਹਾ ਸੀਗਾ ਪੁਲਿਸ ਨੂੰ, ਕਿਉਂਕਿ ਉਹਦੇ ਗ੍ਰਿਫਤਾਰੀ ਦੇ ਵਾਰੰਟ ਜਾਰੀ ਸੀ ਔਰ ਜਿੰਨੇ ਲੋਕ ਨਾਮਜ਼ਦ ਨੇ ਸੋਲਾਂ ਜਾਣੇ, ਉਹਨਾਂ ਸਭ ਦੀ ਐਲਓਸੀ ਜਿਹੜੀ ਉਹ ਜਾਰੀ ਕੀਤੀ ਗਈ ਸੀ। ਪੁਲਿਸ ਅੱਗੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਕਰ ਰਹੀ ਆ ਔਰ ਇਸ ਚੀਜ਼ ਦੀ ਉਮੀਦ ਹੈ ਕਿ ਇਹਦੇ ਸੰਬੰਧੀ ਬਹੁਤ ਸਾਰੇ ਖੁਲਾਸੇ ਹੋਣਗੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਡਿਟ ਵੀ ਇਹੀ ਸੀਏ ਕਰਦਾ ਰਿਹਾ। ਮਾਨਯੋਗ Punjab ਹਰਿਆਣਾ ਹਾਈ ਕੋਰਟ ਨੇ ਜਦੋਂ ਪਿਛਲੇ ਦਿਨੀ ਇੱਕ ਉਸ ਪਟੀਸ਼ਨ ਦਾ ਨਿਪਟਾਰਾ ਕੀਤਾ ਜਿਹੜੀ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਗੁੰਮਸ਼ੁਦਗੀ ਨੂੰ ਲੈ ਕੇ ਦਰਜ ਕੀਤੀ ਗਈ ਸੀ, ਤਾਂ ਉਹਦੇ ਵਿੱਚ ਹਾਈ ਕੋਰਟ ਨੇ ਇਹ ਗੱਲ ਕਹੀ ਸੀਗੀ ਕਿ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਸੋਲਾਂ ਜਾਣਿਆਂ ਦੇ ਉੱਤੇ ਔਰ ਇੱਕ ਐਸਆਈਟੀ ਦਾ ਗਠਨ ਕੀਤਾ ਗਿਆ ਸੀ। ਉਸ ਐਸਆਈਟੀ ਨੇ ਅੱਜ ਸਵੇਰੇ ਇਸ ਸਾਰੇ ਮਾਮਲੇ ਦੀ ਇੱਕ ਅਹਿਮ ਕੜੀ, ਜਿਹੜਾ ਸੀਏ ਹੈ ਸਤਿੰਦਰ ਸਿੰਘ ਕੋਹਲੀ, ਉਹਨੂੰ ਅਰੈਸਟ ਕੀਤਾ। ਚੰਡੀਗੜ੍ਹ ਦੇ ਇੱਕ ਹੋਟਲ ਦੇ ਵਿੱਚ ਉਹ ਹਾਈਡ ਕਰ ਰਿਹਾ ਸੀਗਾ ਪੁਲਿਸ ਨੂੰ, ਕਿਉਂਕਿ ਉਹਦੇ ਗ੍ਰਿਫਤਾਰੀ ਦੇ ਵਾਰੰਟ ਜਾਰੀ ਸੀ ਔਰ ਜਿੰਨੇ ਲੋਕ ਨਾਮਜ਼ਦ ਨੇ ਸੋਲਾਂ ਜਾਣੇ, ਉਹਨਾਂ ਸਭ ਦੀ ਐਲਓਸੀ ਜਿਹੜੀ ਉਹ ਜਾਰੀ ਕੀਤੀ ਗਈ ਸੀ। ਪੁਲਿਸ ਅੱਗੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਕਰ ਰਹੀ ਆ ਔਰ ਇਸ ਚੀਜ਼ ਦੀ ਉਮੀਦ ਹੈ ਕਿ ਇਹਦੇ ਸੰਬੰਧੀ ਬਹੁਤ ਸਾਰੇ ਖੁਲਾਸੇ ਹੋਣਗੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਡਿਟ ਵੀ ਇਹੀ ਸੀਏ ਕਰਦਾ ਰਿਹਾ। ਮਾਨਯੋਗ Punjab ਹਰਿਆਣਾ ਹਾਈ ਕੋਰਟ ਨੇ ਜਦੋਂ ਪਿਛਲੇ ਦਿਨੀ ਇੱਕ ਉਸ ਪਟੀਸ਼ਨ ਦਾ ਨਿਪਟਾਰਾ ਕੀਤਾ ਜਿਹੜੀ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਗੁੰਮਸ਼ੁਦਗੀ ਨੂੰ ਲੈ ਕੇ ਦਰਜ ਕੀਤੀ ਗਈ ਸੀ, ਤਾਂ ਉਹਦੇ ਵਿੱਚ ਹਾਈ ਕੋਰਟ ਨੇ ਇਹ ਗੱਲ ਕਹੀ ਸੀਗੀ ਕਿ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਸੋਲਾਂ ਜਾਣਿਆਂ ਦੇ ਉੱਤੇ ਔਰ ਇੱਕ ਐਸਆਈਟੀ ਦਾ ਗਠਨ ਕੀਤਾ ਗਿਆ ਸੀ। ਉਸ ਐਸਆਈਟੀ ਨੇ ਅੱਜ ਸਵੇਰੇ ਇਸ ਸਾਰੇ ਮਾਮਲੇ ਦੀ ਇੱਕ ਅਹਿਮ ਕੜੀ, ਜਿਹੜਾ ਸੀਏ ਹੈ ਸਤਿੰਦਰ ਸਿੰਘ ਕੋਹਲੀ, ਉਹਨੂੰ ਅਰੈਸਟ ਕੀਤਾ। ਚੰਡੀਗੜ੍ਹ ਦੇ ਇੱਕ ਹੋਟਲ ਦੇ ਵਿੱਚ ਉਹ ਹਾਈਡ ਕਰ ਰਿਹਾ ਸੀਗਾ ਪੁਲਿਸ ਨੂੰ, ਕਿਉਂਕਿ ਉਹਦੇ ਗ੍ਰਿਫਤਾਰੀ ਦੇ ਵਾਰੰਟ ਜਾਰੀ ਸੀ ਔਰ ਜਿੰਨੇ ਲੋਕ ਨਾਮਜ਼ਦ ਨੇ ਸੋਲਾਂ ਜਾਣੇ, ਉਹਨਾਂ ਸਭ ਦੀ ਐਲਓਸੀ ਜਿਹੜੀ ਉਹ ਜਾਰੀ ਕੀਤੀ ਗਈ ਸੀ। ਪੁਲਿਸ ਅੱਗੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਕਰ ਰਹੀ ਆ ਔਰ ਇਸ ਚੀਜ਼ ਦੀ ਉਮੀਦ ਹੈ ਕਿ ਇਹਦੇ ਸੰਬੰਧੀ ਬਹੁਤ ਸਾਰੇ ਖੁਲਾਸੇ ਹੋਣਗੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਡਿਟ ਵੀ ਇਹੀ ਸੀਏ ਕਰਦਾ ਰਿਹਾ।